ਦੋਸਤੋ, ਅੱਜ ਇੱਕ ਵਾਰ ਫਿਰ ਤੋਂ ਹਾਜ਼ਰ ਹੋ ਰਹੇ ਹਾਂ ਤੁਹਾਡੇ ਲਈ ਇੱਕ ਨਵੀਂ ਰੈਸਪੀ ਲੈ ਕੇ। ਅੱਜ ਅਸੀਂ ਬਣਾਵਾਂਗੇ ਸੂਜੀ ਦਾ ਇੱਕਦਮ ਸਵਾਦਿਸ਼ਟ ਤੇ ਕੁਰਕੁਰਾ ਨਾਸ਼ਤਾ। ਇਸ ਨਾਸ਼ਤੇ ਨੂੰ ਤੁਸੀਂ ਸਵੇਰੇ, ਸ਼ਾਮ, ਦੁਪਹਿਰ ਜਦੋਂ ਵੀ ਚਾਹੋ ਖਾ ਸਕਦੇ ਹੋ। ਦੋਸਤੋ, ਜਿਨ੍ਹਾਂ ਵੀਰਾਂ, ਭੈਣਾਂ, ਦੋਸਤਾਂ, ਮਿੱਤਰਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਜੀ। ਸਤਿ ਸ਼੍ਰੀ ਅਕਾਲ ਜੀ, ਇੱਕ ਵਾਰ ਫਿਰ ਤੋਂ ਆਪ ਸਭ ਦਾ ਸਵਾਗਤ ਹੈ ਤੁਹਾਡੇ ਆਪਣੇ ਚੈਨਲ CAPITAL'S FOOD ਦੇ ਵਿੱਚ। ਨਾਸ਼ਤਾ ਬਣਾਉਣ ਦੇ ਲਈ ਅਸੀਂ 1 ਕੱਪ ਸੂਜੀ ਦਾ ਇੱਕ ਕੱਚ ਦੇ ਬਾਉਲ ਵਿੱਚ ਪਾ ਲਿਆ ਤੇ ਇਸ ਦੇ ਵਿੱਚ ਪਾਵਾਂਗੇ ਅਸੀਂ ਸਵਾਦ ਦੇ ਅਨੁਸਾਰ ਨਮਕ। ਇੱਥੇ ਤੁਸੀਂ ਆਪਣੀ ਮਰਜ਼ੀ ਦੇ ਨਾਲ ਘੱਟ ਜਾਂ ਵੱਧ ਜਿੰਨੀ ਸੂਜੀ ਚਾਹੋ ਉਨੀ ਪਾ ਸਕਦੇ ਹੋ। ਤੇ ਸੂਜੀ ਜਿੰਨੀ ਅਸੀਂ ਲਈ ਆ ਉਸ ਨਾਲ ਅੱਧਾ ਹਿੱਸਾ, ਜੇ 1 ਕੱਪ ਸੂਜੀ ਲਈ ਆ ਤਾਂ ਅਸੀਂ ਅੱਧਾ ਕੱਪ ਦਹੀਂ ਦਾ, ਇੱਕ ਬਰੀਕ ਕੱਟਿਆ ਹੋਇਆ ਵੱਡਾ ਪਿਆਜ਼, ਹਰੀ ਮਿਰਚ ਤੇ ਅਦਰਕ ਨੂੰ ਬਰੀਕ ਕੁੱਟ ਕੇ ਲਿਆ ਤੇ ਨਾਲ ਹੀ ਅਸੀਂ ਪਾਵਾਂਗੇ ਸ਼ਿਮਲਾ ਮਿਰਚ ਬਰੀਕ ਕੀਤੀ ਹੋਈ। ਇੱਥੇ ਤੁਸੀਂ ਸਬਜ਼ੀਆਂ ਹੋਰ ਵੀ ਪਾ ਸਕਦੇ ਹੋ ਆਪਣੀ ਮਰਜ਼ੀ ਦੇ ਨਾਲ ਜੋ ਤੁਹਾਡੇ ਕੋਲ ਮੌਜੂਦ ਨੇ। ਤੇ ਅਸੀਂ ਨਾਲ ਹੀ ਪਾਵਾਂਗੇ ਚਿੱਲੀ ਫਲੇਕਸ। ਅਗਰ ਤੁਸੀਂ ਘਰ ਦੇ ਵਿੱਚ ਬੱਚਿਆਂ ਦੇ ਲਈ ਤਿਆਰ ਕਰਨਾ ਤਾਂ ਚਿੱਲੀ ਫਲੇਕਸ ਘੱਟ ਵੀ ਪਾ ਸਕਦੇ ਹੋ ਤੇ ਆਪਣੇ ਹਿਸਾਬ ਦੇ ਨਾਲ ਤੁਸੀਂ ਮਿਰਚ, ਨਮਕ ਘਟਾ ਵਧਾ ਸਕਦੇ ਹੋ। ਤੇ ਇਸ ਨੂੰ ਆਪਾਂ ਕਰਾਂਗੇ ਚੰਗੀ ਤਰ੍ਹਾਂ ਮਿਕਸ ਤੇ ਥੋੜ੍ਹਾ ਜਿਹਾ ਪਾਣੀ ਪਾ ਕੇ ਇੱਕ ਵਾਰ ਫਿਰ ਤੋਂ ਚੰਗੀ ਤਰ੍ਹਾਂ ਮਿਕਸ ਕਰਾਂਗੇ। ਇਸ ਘੋਲ ਨੂੰ ਚੰਗੀ ਤਰ੍ਹਾਂ ਮਿਕਸ ਕਰਨ ਤੋਂ ਬਾਅਦ ਆਪਾਂ ਇਸ ਦੇ ਵਿੱਚ ਪਾਵਾਂਗੇ ਹਰਾ ਬਰੀਕ ਕੱਟਿਆ ਹੋਇਆ ਧਨੀਆ ਤੇ ਇਸ ਨੂੰ ਇੱਕ ਵਾਰ ਧਨੀਆ ਪਾ ਕੇ ਫਿਰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤਾਂ ਜੋ ਸਾਰੀਆਂ ਸਬਜ਼ੀਆਂ ਤੇ ਧਨੀਆ ਆਪਣੇ ਬੈਟਰ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਵੇ। ਦੇਖੋ, ਆਪਣਾ ਬੈਟਰ ਬਣ ਕੇ ਬਿਲਕੁਲ ਤਿਆਰ ਹੈ। ਹੁਣ ਆਪਾਂ ਇਸ ਨੂੰ 10 ਤੋਂ 15 ਮਿੰਟ ਦੇ ਲਈ ਸਾਈਡ ਤੇ ਢੱਕ ਕੇ ਰੱਖ ਦੇਵਾਂਗੇ ਤਾਂ ਜੋ ਸੂਜੀ ਚੰਗੀ ਤਰ੍ਹਾਂ ਪਾਣੀ ਨੂੰ ਸੋਖ ਲਵੇ। ਤੇ ਇਸ ਦੇ ਲਈ ਆਪਾਂ ਇੱਕ ਕਰਾਂਗੇ ਹਰੀ ਚਟਨੀ ਤਿਆਰ। ਹਰੀ ਚਟਨੀ ਤਿਆਰ ਕਰਨ ਦੇ ਲਈ ਅਸੀਂ ਇੱਕ ਗ੍ਰਾਈਂਡਰ ਜਾਰ ਦੇ ਵਿੱਚ ਪਾਈਆਂ ਨੇ 3 ਤੋਂ 4 ਹਰੀਆਂ ਮਿਰਚਾਂ, 2 ਟੁਕੜੇ ਅਦਰਕ ਦੇ, ਹਰਾ ਧਨੀਆ। ਹਰੇ ਧਨੀਏ ਨੂੰ ਅਸੀਂ ਉਹਦੇ ਡੰਡੀਆਂ ਦੇ ਸਮੇਤ ਹੀ ਪਾਵਾਂਗੇ ਤੇ ਨਾਲ ਹੀ ਪਾਵਾਂਗੇ ਨਮਕ ਤੇ ਨਾਲ ਕਾਲਾ ਨਮਕ ਤੇ ਥੋੜ੍ਹਾ ਜਿਹਾ ਆਪਾਂ ਭੁੰਨਿਆ ਹੋਇਆ ਜੀਰਾ ਤੇ ਨਿੰਬੂ ਦਾ ਰਸ। ਇਸ ਨੂੰ ਪਾ ਕੇ ਆਪਾਂ ਇੱਕ ਬਰੀਕ ਚਟਨੀ ਬਣਾ ਲਵਾਂਗੇ ਤਾਂ ਜੋ ਆਪਾਂ ਆਪਣੇ ਨਾਸ਼ਤੇ ਦੇ ਨਾਲ ਸਰਵ ਕਰ ਸਕੀਏ। ਦੇਖੋ ਜੀ, ਆਪਣੀ ਚਟਨੀ ਬਣ ਕੇ ਬਿਲਕੁਲ ਤਿਆਰ ਹੈ। ਉਧਰ ਹੁਣ ਆਪਣਾ ਜੋ ਬੈਟਰ ਸੀ ਉਹ ਵੀ ਬਣ ਕੇ ਚੰਗੀ ਤਰ੍ਹਾਂ ਤਿਆਰ ਹੋ ਗਿਆ। ਇਸ ਨੂੰ ਆਪਾਂ ਇੱਕ ਵਾਰ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ ਤੇ ਬਿਲਕੁਲ ਲਾਸਟ ਦੇ ਵਿੱਚ ਆਪਾਂ ਇਸ ਦੇ ਵਿੱਚ ਪਾਵਾਂਗੇ ਚਮਚੇ ਦਾ ਚੌਥਾ ਹਿੱਸਾ ਬੇਕਿੰਗ ਸੋਡਾ, ਖਾਣ ਵਾਲਾ ਸੋਡਾ। ਖਾਣ ਵਾਲਾ ਸੋਡਾ ਪਾ ਕੇ ਆਪਾਂ ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ ਤਾਂ ਜੋ ਸੋਡਾ ਇਸ ਦੇ ਵਿੱਚ ਚੰਗੀ ਤਰ੍ਹਾਂ ਮਿਕਸ ਹੋ ਜਾਵੇ। ਦੋਸਤੋ, ਖਾਣ ਵਾਲਾ ਸੋਡਾ ਆਪਾਂ ਇੱਥੇ ਬਿਲਕੁਲ ਲਾਸਟ ਦੇ ਵਿੱਚ ਹੀ ਪਾਉਣਾ।
ਇਸ ਨੂੰ ਹੁਣ ਆਪਾਂ ਇੱਕ ਸਾਈਡ ਤੇ ਰੱਖ ਦਵਾਂਗੇ ਤੇ ਆਪਾਂ ਇੱਕ ਕੜਾਹੀ ਦੇ ਵਿੱਚ ਕਰਾਂਗੇ ਤੇਲ ਗਰਮ। ਤੇਲ ਨੂੰ ਆਪਾਂ ਮੀਡੀਅਮ ਹੀ ਰੱਖਣਾ, ਜ਼ਿਆਦਾ ਗਰਮ ਨਹੀਂ ਕਰਨਾ, ਨਹੀਂ ਤਾਂ ਆਪਣੇ ਜੋ ਆਪਾਂ ਨਾਸ਼ਤਾ ਇਸ ਦੇ ਵਿੱਚ ਪਾਵਾਂਗੇ ਉੱਪਰ ਉੱਪਰ ਪੱਕ ਜਾਵੇਗਾ ਤੇ ਅੰਦਰੋਂ ਕੱਚਾ ਰਹਿ ਜਾਵੇਗਾ। ਮੀਡੀਅਮ ਸੇਕ ਤੇ ਹੀ ਆਪਾਂ ਇਹਨਾਂ ਨੂੰ ਗਰਮ ਕਰਾਂਗੇ, ਜ਼ਿਆਦਾ ਸਲੋ ਸੇਕ ਤੇ ਵੀ ਨਹੀਂ ਪਾਉਣਾ, ਨਹੀਂ ਤਾਂ ਇਹ ਤੇਲ ਨੂੰ ਸੋਖਣਗੇ, ਤੇਲ ਨੂੰ ਪੀਣਗੇ। ਤੇ ਇੱਕ ਇੱਕ ਕਰਕੇ ਆਪਾਂ ਇਸ ਦੇ ਵਿੱਚ ਪਾਉਂਦੇ ਜਾਵਾਂਗੇ ਥੋੜਾ ਜਿਹਾ ਆਪਣੇ ਹਿਸਾਬ ਦੇ ਨਾਲ ਛੋਟੇ ਛੋਟੇ ਪੀਸ ਬਣਾ ਕੇ। 2 ਤੋਂ 3 ਮਿੰਟ ਦੇ ਵਿੱਚ ਹੀ ਇਹ ਫਰਾਈ ਹੋ ਜਾਣਗੇ। ਆਪਾਂ ਇਹਨਾਂ ਨੂੰ ਹਿਲਾ ਹਿਲਾ ਕੇ ਇਹਨਾਂ ਦੇ ਪਾਸੇ ਬਦਲਦੇ ਜਾਵਾਂਗੇ ਤੇ ਗੋਲਡਨ ਬਰਾਊਨ ਹੋਣ ਤੱਕ ਇਹਨਾਂ ਨੂੰ ਫਰਾਈ ਕਰਾਂਗੇ। ਦੇਖੋ, ਆਪਣੇ ਨਾਸ਼ਤਾ ਚੰਗੀ ਤਰ੍ਹਾਂ ਬਣ ਕੇ ਤਿਆਰ ਹੈ ਤੇ ਹੁਣ ਆਪਾਂ ਇਹਨਾਂ ਨੂੰ ਇੱਕ ਛਾਨਣੀ ਦੀ ਮਦਦ ਦੇ ਨਾਲ ਅਲੱਗ ਟਰੇ ਦੇ ਵਿੱਚ ਕੱਢ ਲਵਾਂਗੇ ਤੇ ਬਾਅਦ ਦੇ ਵਿੱਚ ਆਪਾਂ ਸਰਵ ਕਰਾਂਗੇ ਸਾਰਿਆਂ ਨੂੰ ਇਕੱਠੇ ਕਰਕੇ। ਹੁਣ ਜੋ ਬਾਕੀ ਬਚਦਾ ਬੈਟਰ ਆ ਸਾਡੇ ਕੋਲ, ਅਸੀਂ ਉਹਨਾਂ ਨੂੰ ਵੀ ਇਸ ਦੇ ਵਿੱਚ ਇਕੱਲਾ ਇਕੱਲਾ ਕਰਕੇ ਪਾ ਦੇਵਾਂਗੇ। ਦੇਖੋ, ਆਪਣੇ ਇੱਕਦਮ ਕੁਰਕਰਾ ਨਾਸ਼ਤਾ ਬਣ ਕੇ ਤਿਆਰ ਹੈ। ਇਹਨੂੰ ਸਾਈਡ ਤੇ ਰੱਖਾਂਗੇ ਤੇ ਜੋ ਬਾਕੀ ਸਾਡੇ ਕੋਲੇ ਬਚਦਾ ਉਹਨਾਂ ਨੂੰ ਵੀ ਅਸੀਂ ਇਹਦੇ ਵਿੱਚ ਪਾ ਲਵਾਂਗੇ ਤੇ ਉਸੇ ਤਰ੍ਹਾਂ ਹੀ ਆਪਾਂ ਮੀਡੀਅਮ ਸੇਕ ਤੇ ਇਹਨਾਂ ਨੂੰ ਵੀ ਫਰਾਈ ਕਰਦੇ ਜਾਵਾਂਗੇ, ਹੌਲੀ ਹੌਲੀ ਹਿਲਾਉਂਦੇ ਹੋਏ। ਲਓ, ਇਹ ਵੀ ਆਪਣੇ 2 ਤੋਂ 3 ਮਿੰਟ ਦੇ ਵਿੱਚ ਹੀ ਬਣ ਕੇ ਤਿਆਰ ਹੋ ਗਏ। ਆਪਾਂ ਇਹਨਾਂ ਨੂੰ ਵੀ ਅਲੱਗ ਉਸੇ ਪਲੇਟ ਦੇ ਵਿੱਚ ਹੀ ਕੱਢ ਲਵਾਂਗੇ। ਲਓ ਜੀ, ਸੂਜੀ ਦਾ ਸਾਰਾ ਨਾਸ਼ਤਾ ਆਪਣਾ ਬਣ ਕੇ ਬਿਲਕੁਲ ਤਿਆਰ ਹੈ। ਹੁਣ ਆਪਾਂ ਇਹਨੂੰ ਸਰਵ ਕਰਾਂਗੇ ਜੋ ਆਪਾਂ ਹਰੀ ਚਟਨੀ ਤਿਆਰ ਕੀਤੀ ਆ ਉਸ ਦੇ ਨਾਲ।
ਹਾਂਜੀ ਦੋਸਤੋ, ਇਹ ਸੂਜੀ ਦੇ ਕੁਰਕੁਰੇ ਨਾਸ਼ਤੇ ਦੀ ਰੈਸਪੀ ਕਿਵੇਂ ਲੱਗੀ, ਪਲੀਜ਼ ਕਮੈਂਟ ਜ਼ਰੂਰ ਕਰਨਾ। ਵੀਡੀਓ ਚੰਗੀ ਲੱਗੇ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਆ ਕਰੋ ਜੀ। ਹੋਰ ਨਵੇਂ-ਨਵੇਂ ਵੀਡੀਓਜ਼ ਦੇਖਣ ਦੇ ਲਈ ਜੁੜੇ ਰਹੋ CAPITAL'S FOOD ਦੇ ਨਾਲ। ਧੰਨਵਾਦ ਜੀ, ਸਤਿ ਸ਼੍ਰੀ ਅਕਾਲ।